BKU ਡਕੌਂਦਾ ਦੇ ਬਾਨੀ ਪ੍ਰਧਾਨ ਬਲਕਾਰ ਸਿੰਘ ਡਕੌਂਦਾ ਨੂੰ ਬਰਸੀ ਮੌਕੇ ਦਿੱਤੀ ਭਾਵ ਭਿੰਨੀ ਸ਼ਰਧਾਂਜਲੀ।
ਅਮਰ ਰਹੇ, ਅਮਰ ਰਹੇ। ਬਲਕਾਰ ਸਿੰਘ ਜੀ ਡਕੌਂਦਾ, ਤੇਰੀ ਸੋਚ ਤੇ ਪਹਿਰਾ ਦਿਆਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਆਓ ਜੀ।
ਸੂਬਾ ਕਮੇਟੀ, ਜ਼ਿਲ੍ਹਾ ਕਮੇਟੀ ਅਤੇ ਬਲਾਕ ਕਮੇਟੀਆਂ ਤੇ ਪਿੰਡ ਦੀਆਂ ਇਕਾਈਆਂ, ਜਿੰਨੇ ਵੀ ਤੁਸੀਂ ਅੱਜ ਉਸ ਮਰਹੂਮ ਆਗੂ ਬਲਕਾਰ ਸਿੰਘ ਜੀ ਡਕੌਂਦਾ, ਜਿਨ੍ਹਾਂ ਦੀ 14ਵੀਂ ਬਰਸੀ ਤੇ
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ 14ਵੀਂ ਬਰਸੀ ਹੈ। 14ਵੀਂ ਬਰਸੀ ਅਸੀਂ ਪੂਰੇ ਧੂਮ-ਧਾਮ ਦੇ ਨਾਲ ਲਗਭਗ 14-15 ਜ਼ਿਲ੍ਹਿਆਂ ਦੇ ਵਿੱਚ ਮਨਾ ਰਹੇ ਹਾਂ। ਕਈ ਕਾਰਨ ਬਣ ਗਏ ਸੀ, ਸਾਨੂੰ ਇੱਕ ਥਾਂ ਬੈਠ ਕੇ ਮਨਾਉਣ ਦਾ ਮੌਕਾ ਨਹੀਂ ਮਿਲਿਆ। ਇਹ ਹਰ ਵਾਰੀ ਹੁੰਦਾ ਕਿ ਕਦੇ ਰੇਲਵੇ ਲਾਈਨਾਂ 'ਤੇ ਮਨਾਉਂਦੇ ਹਾਂ ਅਤੇ ਕਦੇ ਇਕੱਠੇ ਪੰਜਾਬ ਪੱਧਰੀ ਇੱਕ ਥਾਂ ਮਨਾਉਂਦੇ ਹਾਂ, ਕਦੇ ਵੱਖ ਵੱਖ ਥਾਈਂ ਵੀ ਮਨਾਉਂਦੇ ਹਾਂ। ਅੱਜ ਭਾਵ ਭਿੰਨੀ ਸ਼ਰਧਾਂਜਲੀ ਦਿੰਦੇ ਹੋਏ ਜਥੇਬੰਦੀ ਦੇ ਜਿਹੜੇ ਅਗਲੇ ਪ੍ਰੋਗਰਾਮ, ਉਹ ਵੀ ਅਸੀਂ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ। ਉਹਨਾਂ ਪ੍ਰੋਗਰਾਮਾਂ ਦੇ ਵਿੱਚ ਖਾਸ ਤੌਰ 'ਤੇ ਕਿ ਨਵੀਂ ਸਰਕਾਰ ਬਣੀ ਆ, ਕਮਜ਼ੋਰ ਸਰਕਾਰ ਬਣੀ ਆ, ਕਦੋਂ ਵੀ ਡਿੱਗ ਸਕਦੀ ਆ, ਡਿੱਗ ਜਾ ਸਕਦੀ ਆ। ਇਸ ਕਰਕੇ SKM ਦੀ ਮੀਟਿੰਗ ਹੋਈ ਆ, ਅਸੀਂ ਕਿਸਾਨ ਮੋਰਚਾ ਇੰਡੀਆ ਦੇ ਬਸ ਉਹ ਮੀਟਿੰਗ ਦੇ ਵਿੱਚ ਅਸੀਂ ਪਹਿਲੇ ਪੜਾਅ ਵਜੋਂ ਇਹ ਸੰਘਰਸ਼ ਲਈ ਕਿਹਾ ਕਿ ਜਿੰਨੇ BJP ਦੇ ਐਮਪੀ ਹੈਗੇ ਨੇ, ਐਮਪੀ ਸਾਰਿਆਂ ਨੂੰ ਉਹਨਾਂ ਦੇ ਘਰ ਘਰ ਜਾ ਕੇ ਅਸੀਂ ਮੰਗ ਪੱਤਰ ਦਿੰਦੇ ਹਾਂ। ਮੰਗ ਪੱਤਰਾਂ ਦੇ ਵਿੱਚ ਮੁੱਖ ਤੌਰ 'ਤੇ ਮੰਗਾਂ ਸਾਡੀਆਂ ਨੇ MSP ਦੀ ਗਰੰਟੀ ਵਾਲਾ ਕਾਨੂੰਨ ਬਣਾਉਣਾ, ਮੁਕੱਦਮੇ ਦਰਜ ਹੋਏ ਆ ਕਿਸਾਨਾਂ ਉੱਪਰ, ਕੰਪਨਸੇਸ਼ਨ ਜੋ ਸ਼ਹੀਦਾਂ ਦੇ ਪਰਿਵਾਰਾਂ ਨੂੰ ਦੇਣ ਵਾਲਾ ਹੁੰਦਾ, ਕਰਜ਼ੇ ਦੀ ਮੁੱਖ ਮੰਗ ਅਸੀਂ ਉਹਦੇ ਵਿੱਚ ਜੋੜੀ ਹੈ ਕਿ ਕਰਜ਼ਾ ਸਾਰਾ ਹਿੰਦੁਸਤਾਨ ਕਿਸਾਨਾਂ ਦਾ ਖਤਮ ਕੀਤਾ ਜਾਵੇ, ਫਸਲੀ ਬੀਮਾ ਯੋਜਨਾ ਜਿਹੜੀ ਸਕੀਮ ਆ ਉਹਦੇ ਵਿੱਚ ਨਾਲ ਬੁਢਾਪਾ ਪੈਨਸ਼ਨ। ਉਹਦੇ ਪਿੱਛੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਮੰਗ ਪੱਤਰ ਕਿਉਂ? ਅਸਲ ਦੇ ਵਿੱਚ ਇੱਕ ਤਜਰਬਾ ਦੱਸਦਾ ਹੈ, ਮਨੁੱਖ ਤਜਰਬੇ ਚੋਂ ਹੀ ਸਿਆਣਾ ਹੁੰਦਾ। ਜਦੋਂ ਅਸੀਂ ਦਿੱਲੀ ਬੈਠੇ ਸੀ, ਦਿੱਲੀ ਬੈਠਿਆਂ ਤੋਂ ਵੀ ਬਜਟ ਇਜਲਾਸ ਆਇਆ ਸੀ। ਉਸ ਟਾਈਮ 'ਤੇ ਅਸੀਂ ਜੇ ਕਹਿਣਾ ਹੋਵੇ ਉੱਚ ਤਾਕਤ ਦੇ ਵਿੱਚ ਬੈਠੇ ਸੀ। ਉਦੋਂ ਅਸੀਂ ਮੰਗ ਪੱਤਰ ਨਹੀਂ, ਉਦੋਂ ਅਸੀਂ ਚੇਤਾਵਨੀ ਪੱਤਰ ਦਿੱਤੇ ਸੀ ਕਿ ਜਿਹੜਾ ਵੀ ਐਮਪੀ ਜਾ ਕੇ ਲੋਕ ਸਭਾ ਦੇ ਵਿੱਚ ਬੋਲਿਆ ਨਾ, ਉਹਨੇ ਆਪਦਾ ਮੂੰਹ ਨਾ ਖੋਲ੍ਹਿਆ, ਤਾਂ ਉਹਦਾ ਹਸ਼ਰ BJP ਵਾਲਾ ਹੋਊਗਾ।
ਤਕਰੀਬਨ ਸਾਰੀਆਂ ਪਾਰਟੀਆਂ ਦੇ ਜਿਹੜੇ ਐਮਪੀ ਹੈ, ਉਹਨਾਂ ਨੂੰ ਬੋਲਣਾ ਪਿਆ, ਕਿਸਾਨ ਅੰਦੋਲਨ ਦੀ ਗੱਲ ਕਰਨੀ ਪਈ। ਕਿਸਾਨ ਮਜ਼ਦੂਰ ਜਿੰਦਾਬਾਦ ਦੇ ਨਾਅਰੇ ਲੱਗਦੇ ਰਹੇ ਲੋਕ ਸਭਾ ਦੇ ਵਿੱਚ। ਇਹ ਪਹਿਲੀ ਵਾਰ ਸੀ ਇਤਿਹਾਸ ਦੇ ਵਿੱਚ। ਐਤਕੀ ਅਸੀਂ ਉਹਨਾਂ ਨੂੰ ਦਿੱਤੇ ਆ ਮੰਗ ਪੱਤਰ ਕਿ ਅਸੀਂ ਮੁੜ ਮਤਲਬ ਸ਼ੁਰੂ ਕਰਨ ਜਾ ਰਹੇ ਹਾਂ ਜਿਹੜਾ ਅੰਦੋਲਨ ਆ, ਅਤੇ ਤੁਸੀਂ ਲੋਕ ਸਭਾ ਦੇ ਵਿੱਚ ਜਾ ਕੇ ਮੁੜ ਉਸੇ ਤਰ੍ਹਾਂ, ਤੁਸੀਂ ਵੱਡੀ ਗਿਣਤੀ ਦੇ ਵਿੱਚ ਹੈ ਨਾ ਇਸ ਜਿਹੜੇ ਬਾਕੀ ਐਮਪੀ, ਤਾਂ ਉੱਥੇ ਇਹ ਰੌਲਾ ਪਾਉਣ ਜਾ ਕੇ ਇਹਨਾਂ ਮੰਗਾਂ ਦੇ ਹੱਲ ਕਰਾਉਣ ਦੇ ਲਈ, ਕਰਜ਼ਾ ਮਾਫੀ ਦੇ ਲਈ, ਦੂਸਰੀਆਂ ਮੰਗਾਂ ਹੱਲ ਕਰਾਉਣ ਦੇ ਲਈ, ਅਤੇ ਅਸੀਂ ਬਾਹਰੋਂ ਮਤਲਬ ਜੋ ਵੀ ਕੁਛ ਕੀਤਾ ਜਾ ਸਕਦਾ ਉਹ ਕਰੀਏ।
ਹਾਂਜੀ।
ਇਸ ਮਨਸੇ ਦੇ ਨਾਲ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਅੱਜ ਨੂੰ ਇਹ ਪ੍ਰੋਗਰਾਮ।
ਪ੍ਰਧਾਨ ਜੀ, ਸਰਕਾਰ ਦੇ ਵਿੱਚ ਬਹੁਤ ਸਾਰੇ ਨੁਮਾਇੰਦੇ ਇਹੋ ਜਿਹੇ ਨੇ ਜਿਹੜੇ ਕਿਸਾਨ ਲੀਡਰਾਂ ਨੂੰ ਭੱਦੀ ਸ਼ਬਦਾਵਲੀ ਵਰਤਦੇ ਨੇ, ਜਿਵੇਂ ਪਿੱਛੇ ਘਿਰਾਓ ਵੀ ਕੀਤਾ ਗਿਆ ਵੱਖ ਵੱਖ ਥਾਵਾਂ 'ਤੇ ਮੰਨ ਲਓ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਉਹਨਾਂ ਦੀ ਇਹ ਮੂਰਖਤਾ ਦੀ ਨਿਸ਼ਾਨੀ ਹੁੰਦੀ ਹੈ ਕਿ ਸਾਰੇ ਐਮਪੀਆਂ ਦੇ ਵਿੱਚੋਂ ਸਭ ਤੋਂ ਵੱਡਾ ਮੂਰਖ ਕੌਣ ਆ? ਜਿਹੜਾ ਸਭ ਤੋਂ ਵੱਧ ਭੱਦੀ ਸ਼ਬਦਾਵਲੀ ਬੋਲਦਾ। ਉਹ ਆਪਣੇ ਆਪ ਇੱਕ ਉਹਦਾ ਜਲੂਸ ਨਿਕਲਦਾ ਲੋਕਾਂ ਦੇ ਵਿੱਚ। ਜਿਹੜਾ ਕੋਈ ਸਿਆਣਾ ਨੁਮਾਇੰਦਾ ਕਦੇ ਵੀ ਉਹ ਕਿਸੇ ਨੂੰ ਭੱਦੀ ਸ਼ਬਦਾਵਲੀ ਨਹੀਂ ਬੋਲੂਗਾ। ਜੇ ਬੋਲੂਗਾ ਵੀ ਤਾਂ ਉਹਦੇ ਆਪ ਦੇ ਮੂੰਹ 'ਤੇ ਹੀ ਕਾਲਖ ਹੋਊਗੀ। ਕੋਈ ਗੱਲ ਨਹੀਂ, ਜੇ ਕੋਈ ਇਹੋ ਜਿਹੇ ਬੋਲਦੇ ਤੇ ਬੋਲਣੋਂ ਹਟ ਜਾਣਗੇ, ਅਤੇ ਜੇ ਨਾ ਹਟਣਗੇ ਤਾਂ ਹਟਾਉਣ ਜਾਣਦੇ ਵੀ ਹਾਂ।
ਸੰਘਰਸ਼ੀ ਲੋਕਾਂ 'ਤੇ ਸਰਕਾਰ ਵੱਲੋਂ ਜਿਹੜੇ ਪਰਚੇ ਦਿੱਤੇ ਜਾਂਦੇ ਨੇ ਆਏ ਦਿਨ ਹੀ ਕਿਸਾਨਾਂ 'ਤੇ, ਹੋਰ ਲੋਕਾਂ 'ਤੇ, ਕੀ ਕਹੋਗੇ?
ਦੇਖੋ, ਇਹ ਤਾਂ ਜਿਹੜਾ ਸਾਡਾ ਸਿਸਟਮ ਹੈ, ਇਹ ਲੋਕਾਂ ਨੂੰ ਦਬਾ ਕੇ ਰੱਖਣਾ ਚਾਹੁੰਦਾ, ਹਰ ਵਿਅਕਤੀ ਦੀ ਆਵਾਜ਼ ਬੰਦ ਕਰਕੇ ਰੱਖਣੀ ਚਾਹੁੰਦਾ। ਜਿਹੜਾ ਵਿਅਕਤੀ ਬੋਲਦਾ ਹੈ, ਉਸ ਵਿਅਕਤੀ ਦੇ ਖਿਲਾਫ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ ਆਮ ਇਹਨਾਂ ਦਾ ਇੱਕ ਇਹ ਵਰਤਾਰਾ ਹੈ। ਇਹੀ ਅਸਲ ਦੇ ਵਿੱਚ ਜਿਹੜੇ ਕਹਿੰਦੇ ਆ ਕਿ ਭਾਰਤ ਸਭ ਤੋਂ ਵੱਡਾ ਲੋਕਤੰਤਰ ਹੈ, ਅਤੇ ਉਹਦੀ ਅਸਲ ਦੇ ਵਿੱਚ ਇਹ ਖਿੱਲੀ ਉੱਡ ਰਹੀ ਹੈ। ਜੇ ਕਹਿਣਾ ਹੋਵੇ, ਬਿਨਾਂ ਦੋਸ਼ੇ ਨੂੰ ਕਿਸੇ ਨੂੰ ਜੇਲ੍ਹ ਦੇ ਵਿੱਚ ਭੇਜਣਾ, ਪਰਚੇ ਪਾਉਣੇ ਉਹਨਾਂ ਦੇ।
ਕਰਦੀ ਹੈ ਇਨਸਾਨਾਂ ਤੇ, ਉਹ ਜਬਰ ਜ਼ੁਲਮ ਲਈ ਖੇਲਣ ਦੱਸਿਆ ਸਾਨੂੰ ਆਪਣੀ ਜਾਨਾਂ ਤੇ। ਉਹ ਜਬਰ ਜ਼ੁਲਮ ਨੂੰ ਖੇਲਣ ਦੱਸਿਆ ਸਾਨੂੰ।